65,000 ਦੇ ਵਿੱਚ ਤੁਹਾਨੂੰ ਮਾਲਕ ਬਣਾ ਦਾਂਗੇ। 2018 ਮਾਡਲ ਕਵਿਡ, ਪਹਿਲੇ ਨਾਂ ਦੀ, ਸਿਰਫ 52,000 ਚੱਲੀ, ਆਲ ਓਰੀਜਨਲ।
2018।
ਬੰਪਰ ਤੇ ਜਿੱਥੇ ਕਿਤੇ ਸਕ੍ਰੈਚ ਆ ਨਾ, ਤਾਂ ਆਹ ਦੇਖੋ, ਜਿਵੇਂ ਮਾਈਨਰ 'ਚ ਸਕ੍ਰੈਚ ਨੇ, ਉਹ ਉਦਾਂ ਹੀ ਨੇ, ਕਿਤੋਂ ਰੀਪੇਂਟ ਨਹੀਂ ਹੈਗੀ ਗੱਡੀ, ਫੁੱਲ ਗਾਰੰਟੀ ਵਾਲੀ ਗੱਡੀ। 85,000 ਦੇ ਵਿੱਚ ਬਾਈ ਜੀ ਤੁਹਾਨੂੰ ਅਲਟਰੋਜ਼ ਦੇ ਮਾਲਕ ਬਣਾ ਦਾਂਗੇ। 2022 ਮਾਡਲ, ਸਿਰਫ 13,000 ਕਿਲੋਮੀਟਰ ਚੱਲੀ ਹੋਈ, ਪਹਿਲੇ ਨਾਂ ਦੀ ਗੱਡੀ ਆ, ਸਾਰਿਆਂ ਨਾਲੋਂ ਟੌਪ ਮਾਡਲ ਅਲਟਰੋਜ਼।
22 ਦਾ ਵੀ 12ਵਾਂ ਰਜਿਸਟ੍ਰੇਸ਼ਨ, 23 ਦੀ ਹੈ ਜੀ।
ਅੱਛਾ, ਠੀਕ ਹੈ। ਇਹ ਅੱਜ ਦੀ ਵੀਡੀਓ ਦੀ ਬੈਸਟ ਡੀਲ ਰਹਿਣ ਵਾਲੀ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ ਦੇ ਵਿੱਚ।
ਬਿਲਕੁਲ ਜੀ।
ਤੇ ਗੱਡੀ ਸਿਰਫ 3.5 ਲੱਖ ਦੀ ਮਿਲ ਜੂ, 2015 ਮਾਡਲ ਐਸ ਕ੍ਰਾਸ।
ਜੀ।
ਸਵਿਫਟ ਵੀ ਨਹੀਂ ਮਿਲਦੀ 15 ਮਾਡਲ ਬਾਈ 3.5 ਲੱਖ ਦੀ, ਪਰ ਤੁਹਾਨੂੰ ਐਸ ਕ੍ਰਾਸ ਮਿਲ ਜੂ। ਵੱਡੀ ਗੱਡੀ ਆ, ਐਵਰੇਜ ਵੀ ਚੰਗੀ ਆ, ਡੀਜ਼ਲ ਦੀ ਕਾਰ ਹੈ।
2017 ਮਾਡਲ ਆ, ਫਸਟ ਓਨਰ ਹੈ ਜੀ, 45,000 ਚੱਲੀ ਹੈ ਸਿਰਫ ਕਾਰ ਇਹ।
45,000 ਸਿਰਫ।
ਬਿਲਕੁਲ ਜੀ, ਬਿਲਕੁਲ, ਸਿਰਫ 45,000, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ। ਅੰਦਰੋਂ ਕੰਡੀਸ਼ਨ ਬਾਈ ਚੈੱਕ ਕਰਾ ਦਿੰਦੇ ਆ। ਸ਼ੀਸ਼ਾ ਲੌਕ ਆ ਗੱਡੀ ਅੰਦਰੋਂ, ਆਹ ਦਿਖਾ ਦੇ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਨੂੰ, ਸਾਫ ਸੁਥਰੀ ਗੱਡੀ ਹੈ। ਮਾਡਲ ਕਿੰਨਾ ਕਿਹਾ?
2017।
2017 ਮਾਡਲ, ਡੀਜ਼ਲ ਦੀ ਹੈ ਨਾ ਵੀਰੇ?
ਡੀਜ਼ਲ ਦੀ, ਬਿਲਕੁਲ ਜੀ।
ਤੇ ਰੇਟ ਗੱਡੀ ਦਾ?
ਇਹ ਸਵਾ
ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆ ਗਏ ਆਪਾਂ ਅੰਮ੍ਰਿਤ ਕਾਰ ਬਾਜ਼ਾਰ, ਸ਼ਹਿਰ ਮੋਗਾ, ਤੇ ਅੰਮ੍ਰਿਤ ਬਾਈ ਆਪਣੇ ਨਾਲ ਆ। ਕੀ ਹਾਲ ਹੈ ਵੀਰੇ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਕਾਇਮ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਠੀਕ ਹੈ ਜੀ।
ਸਿਹਤਾਂ ਠੀਕ ਨੇ? ਅੱਜ ਬਾਈ ਜੀ 20 ਤੋਂ 25 ਗੱਡੀਆਂ ਦਾ ਸਟਾਕ ਦਿਖਾਵਾਂਗੇ, ਸਾਰੀਆਂ ਗੱਡੀਆਂ ਘੈਂਟ ਤੇ ਰੇਟ ਤੁਹਾਨੂੰ ਐਦਾਂ ਦੇ ਦੇਣੇ ਨੇ ਹੈਰਾਨੀਜਨਕ, ਜਿਹੜੇ ਤੁਹਾਨੂੰ ਹੈਰਾਨ ਕਰ ਦੇਣਗੇ ਵੀ ਯਾਰ ਇੰਨੇ ਘੱਟ ਰੇਟ ਦੇ ਵਿੱਚ ਗੱਡੀਆਂ, ਕਿਆ ਬਾਤ ਹੈ ਹਨਾ। ਤੇ ਬਾਈ ਸਟਾਰਟ ਕਰਦੇ ਹਾਂ ਵੀਡੀਓ। ਪਹਿਲਾਂ ਆਪਣੇ ਸਾਹਮਣੇ ਕੁਇਡ ਖੜੀ ਆ, ਦੱਸਿਓ ਵੀਰੇ ਇਹਦੇ ਬਾਰੇ।
ਇਹ ਕਵਿਡ 2018 ਮਾਡਲ ਹੈ ਜੀ, ਫਸਟ ਓਨਰ ਕਾਰ ਹੈ ਜੀ।
ਠੀਕ ਹੈ।
ਇਹ 52,000 ਵਿਦ ਰਿਕਾਰਡ ਨਾਲ ਚੱਲੀ ਹੈ ਜੀ। ਟੋਟਲ ਓਰੀਜਨਲ ਕਾਰ ਦੀ ਹੈ ਜੀ।
2018 ਮਾਡਲ, ਸਾਰੀ ਓਰੀਜਨਲ, ਕਿਤੋਂ ਕੋਈ ਰੀਪੇਂਟ ਨਹੀਂ ਹੈਗੀ।
ਬਿਲਕੁਲ, ਕਿ bumper to bumper total original paint ਦੀ ਕਾਰ ਹੈ ਜੀ।
ਜਿੱਥੇ ਮਾੜਾ ਮੋਟਾ ਸਕ੍ਰੈਚ ਹੈਗਾ ਬੰਪਰ ਤੇ, ਉਹ ਵੀ ਹੈਗਾ ਹਨਾ ਵੀਰੇ?
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ। ਸਿਰਫ 52,000 ਚੱਲੀ ਆ, ਫਸਟ ਓਨਰ ਦੀ ਗੱਡੀ ਆ, ਕਵਿਡ 2018 ਮਾਡਲ। ਤੇ ਰੇਟ ਵੀਰੇ ਪੂਰੇ ਖਿੱਚ ਕੇ ਦਿਓ ਹੁਣ।
ਇਹ ਡਿਮਾਂਡ ਦੀ 3.25 ਲੱਖ ਰੁਪਏ ਦੀ, ਆਪਾਂ 2,90,000 ਰੁਪਏ ਦੇ ਦਾਂਗੇ ਕਵਿਡ 2018 ਮਾਡਲ ਕਾਰ।
2,90,000 ਦੀ ਗੱਡੀ ਮਿਲ ਜੂਗੀ ਬਈ। ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਮਾਣ ਵੀ ਕਰਨਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
2 ਤੋਂ 2.25 ਲੱਖ ਦਾ ਲੋਨ ਵੀ ਕਰਾ ਦਾਂਗੇ ਇੱਥੇ ਆਪਾਂ।
2.25 ਲੱਖ ਦਾ ਲੋਨ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ।
ਪਿੱਛੇ ਰਹਿ ਗਈ ਪੇਮੈਂਟ 65,000 ਹਨਾ?
65,000 ਜੀ।
65,000 ਰੁਪਏ ਡਾਊਨ ਪੇਮੈਂਟ ਦਾ ਲਿਆਇਓ ਬਾਈ ਜੀ, 65,000 ਦੇ ਵਿੱਚ ਤੁਹਾਨੂੰ ਮਾਲਕ ਬਣਾ ਦਾਂਗੇ। 2018 ਮਾਡਲ ਕਵਿਡ, ਪਹਿਲੇ ਨਾਂ ਦੀ, ਸਿਰਫ 52,000 ਚੱਲੀ, ਆਲ ਓਰੀਜਨਲ।
2018,
ਬੰਪਰ ਤੇ ਜਿੱਥੇ ਕਿਤੇ ਸਕ੍ਰੈਚ ਆ ਨਾ, ਤਾਂ ਆਹ ਦੇਖੋ, ਜਿਵੇਂ ਮਾਈਨਰ 'ਚ ਸਕ੍ਰੈਚ ਨੇ, ਉਹ ਉਦਾਂ ਹੀ ਨੇ, ਕਿਤੋਂ ਰੀਪੇਂਟ ਨਹੀਂ ਹੈਗੀ ਗੱਡੀ, ਫੁੱਲ ਗਾਰੰਟੀ ਵਾਲੀ ਗੱਡੀ। ਠੀਕ ਹੈ ਨਾ ਵੀਰੇ?
1000 ਸੀਸੀ ਇੰਜਨ ਦੇ ਵਿੱਚ।
1000 ਸੀਸੀ ਵਾਲੀ। ਤੇ ਅੱਗੇ ਆ ਗਈ ਬਾਈ ਜੀ ਅਲਟਰੋਜ, ਦੱਸਿਓ ਵੀਰੇ।
ਇਹ ਐਲਟਰੋ 2022 ਮਾਡਲ ਹੈ ਜੀ, ਫਸਟ ਓਨਰ ਹੈ ਜੀ। ਇਹ 13,000 ਕਿਲੋਮੀਟਰ ਚੱਲੀ ਸਿਰਫ ਕਾਰ।
ਸਿਰਫ 13,000 ਕਿਲੋਮੀਟਰ।
ਪੈਟਰੋਲ ਦੀ ਵਿੱਚ 13,000 ਓਰੀਜਨਲ ਚੱਲੀ ਹੈ ਜੀ।
ਠੀਕ ਹੈ। 22 ਮਾਡਲ।
ਪੁਸ਼ ਬਟਨ ਸਟਾਰਟ ਹੈ ਜੀ।
ਠੀਕ ਹੈ ਵੀਰੇ।
ਇਹ ਟੌਪ ਵਾਲਾ ਮਾਡਲ ਹੈ, ਟੌਪ ਐਂਡ ਮਾਡਲ।
ਸਾਰਿਆਂ ਨਾਲੋਂ ਟੌਪ।
ਬਿਲਕੁਲ ਜੀ, XZ।
ਠੀਕ ਹੈ।
ਲਓ ਮਿੱਤਰੋ, ਕਰੋ ਕੰਡੀਸ਼ਨ ਚੈੱਕ। 13,000 ਚੱਲੀ ਹੋਈ ਅਲਟਰੋਜ, 22 ਮਾਡਲ, ਓਨਰ ਫਸਟ। ਤੇ ਵੀਰੇ, ਰੇਟ ਗੱਡੀ ਦਾ?
ਇਹਦੀ ਡਿਮਾਂਡ ਤਾਂ ਹੈਗੀ 6,15,000 ਰੁਪਏ ਦੀ, ਆਪਾਂ ਸਿਰਫ 5,85,000 ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ ਇਹ।
5,85,000 ਦੀ, ਠੀਕ ਹੈ। ਲੋਹਾ ਬੜਾ ਬਈ ਤਕੜਾ ਲੱਗਿਆ ਹੈ ਗੱਡੀ ਨੂੰ, ਹਨਾ?
ਟਾਟਾ ਦੀ ਕਾਰ ਹੈ ਜੀ। ਇਹ ਤੇ 4.5 ਤੋਂ 5 ਲੱਖ ਦੇ ਵਿੱਚ ਵਿੱਚ ਲੋਨ ਵੀ ਹੋ ਜਾਊਗਾ ਜੀ।
5 ਲੱਖ ਦਾ ਲੋਨ ਹੋ ਜਾਊਗਾ। ਗੱਡੀ ਕਿੰਨੇ ਦੀ ਦੇਣੀ ਗਿਆ?
ਬਿਲਕੁਲ ਜੀ। 585 ਦੀ ਜੀ।
85,000 ਦੇ ਵਿੱਚ ਬਾਈ ਜੀ ਤੁਹਾਨੂੰ ਅਲਟਰੋਜ ਦੇ ਮਾਲਕ ਬਣਾ ਦਾਂਗੇ। 2022 ਮਾਡਲ, ਸਿਰਫ 13,000 ਕਿਲੋਮੀਟਰ ਚੱਲੀ ਹੋਈ, ਪਹਿਲੇ ਨਾਂ ਦੀ ਗੱਡੀ ਆ, ਸਾਰਿਆਂ ਨਾਲੋਂ ਟੌਪ ਮਾਡਲ ਅਲਟਰੋਜ।
22 ਦਾ ਵੀ 12ਵਾਂ, ਰਜਿਸਟ੍ਰੇਸ਼ਨ 23 ਦੀ ਹੈ ਜੀ।
ਅੱਛਾ, ਠੀਕ ਹੈ। ਲਓ ਜੀ, ਅੱਗੇ ਆ ਗਈ ਸਵਿਫਟ ਕਾਰ।
2013, 2014 ਮਾਡਲ ਹੈ ਜੀ। ਸੈਕਿੰਡ ਓਨਰ ਹੈ ਜੀ।
ਠੀਕ ਹੈ।
ਇਹ ਸਿਰਫ ਸਿਰਫ 4 ਲੱਖ ਰੁਪਏ ਡਿਮਾਂਡ ਆ, 3 ਲੱਖ ਤੇ 80,000 ਰੁਪਏ ਦੀ ਆਪਾਂ ਗੱਡੀ ਦੇ ਦਾਂਗੇ ਜੀ ਤੁਹਾਨੂੰ।
2014 ਮਾਡਲ, VDI ਆ?
VDI ਜੀ, VDI।
3,80,000 ਦੀ।
ਬਿਲਕੁਲ ਜੀ।
ਠੀਕ ਹੈ ਵੀਰੇ, ਤੇ ਲੋਨ ਹੋ ਜਾਊਗਾ 80,000 ਡਾਊਨ ਪੇਮੈਂਟ ਦੇ ਕੇ?
3 ਲੱਖ ਰੁਪਏ ਦਿਓ ਆਪਣਾ 3 3 ਲੱਖ ਦਾ ਲੋਨ, ਹਾਂਜੀ।
3 ਲੱਖ ਦਾ ਲੋਨ ਹੋ ਜੂ। 80,000 ਲਿਆਓ ਬਾਈ ਜੀ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜੂ ਗੱਡੀ ਦੇ ਉੱਤੇ।
ਬਿਲਕੁਲ ਜੀ।
ਸਾਫ਼ ਕੰਡੀਸ਼ਨ ਦੀ ਗੱਡੀ ਆ। ਤੇ ਇੱਧਰ ਵੀ ਸਵਿਫਟ ਖੜੀ ਆ, ਬਾਈ ਕੱਪੜਾ ਮਾਰ ਰਿਹਾ ਹਜੇ। ਤੇ ਪਹਿਲਾਂ ਤਾਂ ਇਹਦੇ ਅਲਾਏ ਚੈੱਕ ਕਰਾ ਦੇ, ਸੋਹਣੇ ਅਲਾਏ ਲੱਗੇ ਹੋਏ ਨੇ ਗੱਡੀ ਨੂੰ।
ਜੀ।
ਦੱਸੋ ਵੀਰੇ ਮਾਡਲ।
2014 ਮਾਡਲ ਹੈ ਜੀ। VDI ਹੈ ਜੀ, ਸੈਕਿੰਡ ਓਨਰ ਹੈ ਜੀ। ਅਲਾਈ ਟਾਇਰ ਨੂੰ ਬਿਲਕੁਲ ਨਵੇਂ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਇਹ ਆਪਣੀ ਡਿਮਾਂਡ ਦੀ ਹੈਗੀ ਹੈ ਜੀ 4,35,000 ਰੁਪਈਆ, ਆਪਾਂ 4,15,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ ਜੀ।
4 ਲੱਖ 15,000 ਦੀ।
15,000 ਰੁਪਏ ਦੀ। ਨਵੇਂ ਸੀਟ ਕਵਰ, ਨਵੇਂ ਅਲਾਏ, ਨਵੇਂ ਟਾਇਰ।
ਠੀਕ ਹੈ, ਠੀਕ ਹੈ। ਐਂਡਰੋਇਡ ਪਲੇਅਰ ਵੀ ਲੱਗਿਆ ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਵੀਰੇ। ਲਓ ਮਿੱਤਰੋ, ਸਵਿਫਟ VDI, VDI ਹੈ ਵੀ?
VDI ਜੀ, VDI।
VDI diesel ਦੀ ਕਾਰ ਹੈ। ਅੱਗੇ ਆ ਗਈ ਬਾਈ ਜੀ ਐਸ ਕ੍ਰਾਸ ਕਾਰ, ਦੱਸਿਓ ਵੀਰੇ।
ਇਹ 2015 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ।
ਟੋਟਲ ਓਰੀਜਨਲ ਕਾਰ ਹੈ ਜੀ। ਇਹਦੀ ਡਿਮਾਂਡ 3,75,000 ਰੁਪਏ ਦੀ, ਆਪਾਂ 3.5 ਲੱਖ ਦੀ ਐਸ ਕ੍ਰਾਸ ਦੇ ਦੇਣੀ ਤੁਹਾਨੂੰ।
ਠੀਕ ਹੈ।
ਇੰਨੇ ਦੀ ਸਵਿਫਟ ਨਹੀਂ ਮਿਲਦੀ, ਆਪਾਂ ਐਸ ਕ੍ਰਾਸ ਦੇ ਦਾਂਗੇ ਤੁਹਾਨੂੰ।
ਹਾਂ, 15 ਮਾਡਲ, ਡੀਜ਼ਲ, ਠੀਕ ਹੈ।
15 ਮਾਡਲ, ਅਲਾਈ ਟਾਇਰ ਲੱਗੇ ਆ, ਡੀਜ਼ਲ ਕਾਰ ਹੈ ਜੀ, ਫਸਟ ਓਨਰ ਹੈ ਜੀ।
ਲਓ ਮਿੱਤਰੋ, ਇਹ ਅੱਜ ਦੀ ਵੀਡੀਓ ਦੀ ਬੈਸਟ ਡੀਲ ਰਹਿਣ ਵਾਲੀ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ ਦੇ ਵਿੱਚ।
ਬਿਲਕੁਲ ਜੀ।
ਤੇ ਗੱਡੀ ਸਿਰਫ 3.5 ਲੱਖ ਦੀ ਮਿਲ ਜੂ, 2015 ਮਾਡਲ ਐਸ ਕ੍ਰਾਸ।
ਜੀ।
ਸਵਿਫਟ ਵੀ ਨਹੀਂ ਮਿਲਦੀ 15 ਮਾਡਲ ਬਾਈ 3.5 ਲੱਖ ਦੀ, ਪਰ ਤੁਹਾਨੂੰ ਐਸ ਕ੍ਰਾਸ ਮਿਲ ਜੂ। ਵੱਡੀ ਗੱਡੀ ਆ, ਐਵਰੇਜ ਵੀ ਚੰਗੀ ਆ, ਡੀਜ਼ਲ ਦੀ ਕਾਰ ਹੈ। ਠੀਕ ਹੈ ਵੀਰੇ, ਅੱਗੇ ਆ ਗਈ ਸਵਿਫਟ।
ਇਹ 2012 ਮਾਡਲ ਹੈ ਜੀ। ਇਹ ਟੋਟਲ ਓਰੀਜਨਲ ਪੇਂਟ ਦੀ ਕਾਰ ਹੈ, ਡਾਕਟਰ ਦੀ ਕਾਰ ਹੈ। ਇਹ 79,000 ਕਿਲੋਮੀਟਰ ਚੱਲੀ ਵਿਦ ਰਿਕਾਰਡ ਨਾਲ, ਫਰੰਟ ਸ਼ੀਸ਼ਾ ਤੱਕ ਨਾਲ ਦਾ ਹੈ ਕਾਰ ਦਾ, ਫੁੱਲ ਇੰਸ਼ੋਰੈਂਸ ਹੈ ਜੀ।
ਅੱਛਾ, ਬੰਪਰ ਵੀ ਪੇਂਟ ਨਹੀਂ?
ਬਿਲਕੁਲ ਜੀ ਬਿਲਕੁਲ, ਕਿਤੋਂ ਵੀ ਪੇਂਟ ਹੈ ਨਹੀਂ ਜੀ ਕਾਰ।
ਕਿਤੋਂ ਪੇਂਟ ਨਹੀਂ, 12 ਮਾਡਲ, ਜਮਾ ਓਰੀਜਨਲ ਚੱਲੀ ਹੋਈ। ਕਿੰਨੀ ਚੱਲੀ ਆ?
ਬਿਲਕੁਲ 79,000 ਦੇ ਕਰੀਬ ਚੱਲੀ ਹੈ ਜੀ।
79,000 ਕਿਲੋਮੀਟਰ। ਲਓ ਜੀ, ਕਰੋ ਕੰਡੀਸ਼ਨ ਚੈੱਕ। ਤੇ ਰੇਟ ਵੀਰੇ ਗੱਡੀ ਦਾ?
ਇਹਦੀ ਡਿਮਾਂਡ ਹੈਗੀ ਹੈ ਜੀ 3,85,000, ਆਪਾਂ ਸਿਰਫ ਸਿਰਫ 3,65,000 ਦੀ ਦੇ ਦਾਂਗੇ। 12 ਟੋਟਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਕੰਡੀਸ਼ਨ ਦੇ ਹਿਸਾਬ ਨਾਲ ਬਾਈ ਰੇਟ ਆ ਗੱਡੀ ਦਾ 3 ਲੱਖ
60,000 ਰੁਪਏ ਦੀ ਜੀ।
60,000 ਦੀ ਗੱਡੀ ਮਿਲ ਜੂਗੀ। ਲੋਨ ਹੋ ਜੂ 12 ਮਾਡਲ ਤੇ?
ਬਿਲਕੁਲ ਹੋ ਜਾਊਗਾ ਜੀ।
ਠੀਕ ਹੈ।
2.5 ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ ਆਪਾਂ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬ੍ਰਿਜਾ, ਦੱਸੋ ਵੀਰੇ।
ਇਹ 2017 ਮਾਡਲ ਹੈ, ਰਿਕਾਰਡ ਨਾਲ 46,000 ਚੱਲੀ ਸਿਰਫ, ਡੀਜ਼ਲ ਦੀ, VDI optional, ਨਵੇਂ ਅਲਾਏ, ਨਵੇਂ ਟਾਇਰ, 46,000 ਵਿਦ ਰਿਕਾਰਡ ਨਾਲ ਚੱਲੀ ਹੈ ਜੀ।
ਸਿਰਫ 18 ਕਿਹਾ, ਕਿੰਨਾ ਕਿਹਾ? 17?
2017 ਜੀ।
17 ਮਾਡਲ।
ਇਹਦਾ ਬੰਪਰ ਵੀ ਪੇਂਟ ਹੈ ਨਹੀਂ, ਗਾਰੰਟੀ ਹੈ ਜੀ।
ਅੱਛਾ।
ਟੋਟਲ ਓਰੀਜਨਲ ਪੇਂਟ, ਕਿਤੇ ਕਲਮ ਦਾ ਵੀ ਨਿਸ਼ਾਨ ਨਹੀਂ ਮਿਲੂਗਾ ਤੁਹਾਨੂੰ।
ਅੱਛਾ ਜੀ, ਕਰੋ ਚੈੱਕ ਵੀਰੇ ਅੰਦਰੋਂ ਗੱਡੀ, ਕੰਡੀਸ਼ਨ ਗੱਡੀ ਦੀ। ਅਲਾਏ ਟਾਇਰ ਬੜੇ ਸੋਹਣੇ ਲੱਗੇ ਨੇ ਗੱਡੀ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਸਟੱਪਣੀ ਵਾਲਾ ਟਾਇਰ ਨਹੀਂ ਯੂਜ਼ਡ ਹੈ ਜੀ।
ਤੇ ਅੱਛਾ, ਵੇਰੀਐਂਟ ਕਿਹੜਾ ਇਹ?
VDI optional.
VDI option?
VDI optional ਜੀ।
ਠੀਕ ਹੈ। 2017 ਮਾਡਲ, ਚੱਲੀ 46,000, VDI optional, diesel ਦੀ ਗੱਡੀ। ਤੇ ਰੇਟ ਵੀਰੇ?
ਇਹ ਡਿਮਾਂਡ ਆਪਣੀ 7.5 ਲੱਖ ਦੀ, ਆਪਾਂ 7,25,000 ਰੁਪਏ ਤੁਹਾਨੂੰ ਗੱਡੀ ਦੇ ਦਾਂਗੇ ਜੀ।
7 ਲੱਖ ਤੇ 25,000 ਦੀ।
ਬਿਲਕੁਲ ਜੀ।
ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
5.5 ਲੱਖ ਦਾ ਲੋਨ ਵੀ ਕਰਾ ਦਾਂਗੇ ਜੀ।
5.5 ਦਾ ਲੋਨ ਹੋ ਜਾਊਗਾ। ਠੀਕ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸਿਓ।
2018 ਮਾਡਲ ਹੈ, ਕਾਪੀ 2019 ਦੀ ਹੈ ਜੀ, ਫਸਟ ਓਨਰ ਦੀ ਕਾਰ ਹੈ ਜੀ, SX optional, sunroof ਵਾਲੀ, ਸਾਰਿਆਂ ਨਾਲੋਂ ਟੌਪ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ। ਸਾਰਿਆਂ ਨਾਲੋਂ ਟੌਪ, ਨੰਬਰ ਵੀ 57 57 ਸੋਹਣਾ ਲੱਗਿਆ ਹੈ, ਜੋਟੇ ਵਾਲਾ ਨੰਬਰ।
ਟਾਇਰ ਗੱਡੀ ਦੇ ਪੰਜੇ ਬਿਲਕੁਲ ਨਵੇਂ ਨੇ, ਬਿੱਲ ਤੁਹਾਡੇ ਨਾਂ ਦਾ ਕਟਾ ਦਾਂਗੇ ਜੀ ਇਹਨਾਂ ਦਾ।
ਠੀਕ ਹੈ।
ਟੋਟਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ। SX optional.
SX optional, ਬਿਲਕੁਲ ਜੀ, ਸਨਰੂਫ ਵਾਲੀ।
ਠੀਕ ਹੈ ਵੀਰੇ, ਸਨਰੂਫ ਵਾਲੀ ਗੱਡੀ। ਤੇ ਵੀਰੇ ਰੇਟ ਗੱਡੀ ਦਾ?
ਡਿਮਾਂਡ ਇਹਦੀ 9 ਲੱਖ ਤੇ 80,000 ਰੁਪਏ ਜੀ, ਇਹ ਆਪਾਂ 9.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ ਜੀ।
9.5 ਲੱਖ ਦੀ ਗੱਡੀ ਮਿਲ ਜੂਗੀ।
ਗੱਡੀ ਦੇ ਦਾਂਗੇ।
ਠੀਕ ਹੈ ਵੀਰੇ। ਅੱਗੇ ਵੀ ਬਾਈ ਕਰੇਟਾ ਖੜੀ ਹੈ।
ਇਹ 2017 ਮਾਡਲ ਹੈ ਜੀ, 1.4E, total original paint ਹੈ, ਇਹਦੀ ਵੀ ਕੋਈ ਬੰਪਰ ਵੀ ਪੇਂਟ ਹੈ ਨਹੀਂ ਕਾਰ ਦਾ।
ਠੀਕ ਹੈ।
ਟੋਟਲ ਜਿੰਨੀ ਹੈਗੀ, ਜਿੰਨੀ ਚੱਲੀ, ਵਿਦ ਰਿਕਾਰਡ ਚੱਲੀ 1,10,000।
ਠੀਕ ਹੈ। ਲਓ ਜੀ, ਕਰੋ ਚੈੱਕ ਗੱਡੀ, ਓਰੀਜਨਲ ਪੇਂਟ ਦੀ ਗੱਡੀ।
ਬਿਲਕੁਲ ਜੀ।
ਅੰਦਰੋਂ ਕੰਡੀਸ਼ਨ ਕਰੋ ਚੈੱਕ। ਤੇ ਇਹਦਾ ਕੀ ਰੇਟ ਆ ਵੀਰੇ?
ਇਹਦੀ ਡਿਮਾਂਡ ਹੈਗੀ ਹੈ ਜੀ 7.25 ਲੱਖ ਰੁਪਈਆ, ਆਪਾਂ 7 ਲੱਖ ਰੁਪਏ ਦੀ ਪੂਰੀ ਗੱਡੀ ਦੇਣੀ ਦੇਣੀ ਹੈ ਜੀ।
7 ਲੱਖ ਦੀ ਗੱਡੀ ਮਿਲ ਜੂਗੀ। ਠੀਕ ਹੈ। ਲੋਨ ਹੋ ਜੂ ਤੇ 6 ਲੱਖ ਦਾ?
ਬਿਲਕੁਲ ਜੀ, 6 ਲੱਖ ਦਾ ਲੋਨ ਜੀ।
ਲੱਖ ਰੁਪਈਆ ਚੱਕ ਲਿਓ ਬਾਈ ਜੀ, ਬਾਕੀ 6 ਲੱਖ ਦਾ ਹੋ ਜਾਊਗਾ ਲੋਨ। ਅੱਗੇ ਬਾਈ ਜੀ ਪੁਰਾਣੀ ਸ਼ੇਪ ਦੇ ਵਿੱਚ ਆ ਗਈ ਸਵਿਫਟ ਕਾਰ।
2009 ਮਾਡਲ ਹੈ ਜੀ, 29 ਤੱਕ ਪਾਸ ਹੈ ਜੀ।
ਠੀਕ ਹੈ।
ਨਾਨ ਐਕਸੀਡੈਂਟ ਕਾਰ ਹੈ ਜੀ। ਡਿਮਾਂਡ ਇਹਦੀ 2,15,000 ਰੁਪਈਆ, 2 ਲੱਖ ਤੇ 5,000 ਦੀ ਆਪਾਂ ਗੱਡੀ ਦੇ ਦਾਂਗੇ ਜੀ।
2,05,000 ਦੀ, 29 ਤੱਕ ਪਾਸਿੰਗ ਵਾਲੀ, ਡੀਜ਼ਲ?
ਡੀਜ਼ਲ ਜੀ, VDI ਜੀ।
VDI? VDI ਕਾਰ ਆ ਬਾਈ ਡੀਜ਼ਲ ਦੀ। ਲਓ ਜੀ, ਕਰੋ ਕੰਡੀਸ਼ਨ ਚੈੱਕ। ਜਿਹੜੇ ਵੀਰ ਨੂੰ ਘੱਟ ਰੇਟ ਦੇ ਵਿੱਚ ਸਵਿਫਟ ਚਾਹੀਦੀ ਆ ਤਾਂ ਸਵਿਫਟ ਕਣੀ ਜਾ ਸਕਦੇ ਹੋ ਤੁਸੀਂ, ਸੋਹਣੀ ਗੱਡੀ ਜੀ। ਵਰਨਾ ਕਾਰ ਫਲੂਡਿਕ, ਦੱਸੋ ਵੀਰੇ।
2013 ਮਾਡਲ ਹੈ ਜੀ, SX 1.6।
ਠੀਕ ਹੈ।
ਟੋਟਲ ਓਰੀਜਨਲ ਕਾਰ ਹੈ ਜੀ, ਸੈਕਿੰਡ ਓਨਰ ਹੈ। ਡਿਮਾਂਡ ਇਹਦੀ ਹੈਗੀ ਹੈ 4 ਲੱਖ ਰੁਪਈਆ, ਆਪਾਂ 3 ਲੱਖ ਤੇ 70,000 ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ ਜੀ।
3,70,000 ਦੀ ਗੱਡੀ ਮਿਲ ਜੂ। 13 ਮਾਡਲ ਆ ਨਾ?
13 ਮਾਡਲ, 85,000 ਚੱਲੀ ਹੈ ਜੀ।
85,000 ਚੱਲੀ। ਲਓ ਜੀ, ਕਰੋ ਕੰਡੀਸ਼ਨ ਚੈੱਕ। ਤੇ ਲੋਨ ਕਿੰਨੇ ਦਾ ਕਰਾ ਦੋਗੇ ਇਹਦੇ ਤੇ?
ਇਹ 3 ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ ਜੀ।
70,000 ਰੁਪਈਆ ਲੈ ਆਇਓ ਬਾਈ ਜੀ, 70,000 ਦੇ ਵਿੱਚ ਮਾਲਕ ਬਣਾ ਦਾਂਗੇ। 2013 ਮਾਡਲ ਫਲੂਡਿਕ ਵਰਨਾ ਦੇ SX variant.
ਬਿਲਕੁਲ ਜੀ, ਬਿਲਕੁਲ।
ਤੇ ਅੱਗੇ ਆ ਗਈ ਬਾਈ ਗੱਡੀ i10, ਦੱਸੋ।
i10। ਇਹ ਪੈਟਰੋਲ ਪਲੱਸ CNG ਆ, 2015 ਮਾਡਲ ਹੈ ਜੀ, ਰਜਿਸਟ੍ਰੇਸ਼ਨ 2016 ਦੀ ਹੈ ਜੀ। ਸਿਰਫ ਸਿਰਫ 2 ਲੱਖ ਤੇ 60,000 ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ।
2,60,000 ਦੀ i10। ਲਓ ਜੀ, ਕਰੋ check.
Petrol plus CNG।
Petrol plus CNG, CNG company ਪੇਪਰਾਂ ਤੇ ਹੈਗਾ, ਠੀਕ ਹੈ।
on paper. ਜੀ।
ਪੇਪਰਾਂ ਤੇ ਹੈਗਾ ਬਾਈ CNG।
Copy ਚੜੀ।
ਤੇ ਐਵਰੇਜ ਵਧੀਆ ਦੇ ਦਿੰਦੀ ਹੈ CNG ਚ ਗੱਡੀ। ਤੇ ਇੱਧਰ ਆ ਗਈ ਬਾਈ ਜੀ ਆਲਟੋ K10।
2013 model ਹੈ ਜੀ। ਬਿਲਕੁਲ ਸਾਫ਼ ਗੱਡੀ ਹੈ, ਨੌਨ ਐਕਸੀਡੈਂਟ ਕਾਰ ਹੈ ਜੀ।
ਠੀਕ ਹੈ।
ਇਹ ਡਿਮਾਂਡ ਆਪਣੀ 2,10,000 ਰੁਪਏ ਦੀ ਹੈ, ਇਹ ਆਪਾਂ 2 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
2 ਲੱਖ ਦੀ ਮਿਲ ਜੂ ਬਾਈ ਜੀ ਗੱਡੀ, ਆਲਟੋ K10, 13 model. ਅੰਦਰੋਂ ਚੈੱਕ ਕਰ ਲਓ ਗੱਡੀ।
ਸਟੱਪਣੀ ਵਾਲਾ ਟਾਇਰ ਅਜੇ ਤੱਕ ਥੱਲੇ ਨਹੀਂ ਲੱਗਾ, ਨਾਲ ਦਾ ਉਵੇਂ ਸੀਲ ਬੰਦ ਪਿਆ।
ਠੀਕ ਹੈ। ਲਓ ਜੀ, ਸੋਹਣੀ ਗੱਡੀ ਹੈ ਵੀ। ਤੇ ਅੱਗੇ ਆ ਗਈ ਬਾਈ ਜੀ ਰਿਟਸ ਕਾਰ, ਇਹਦੇ ਬਾਰੇ ਦੱਸ ਦਿਓ।
ਇਹ 2011 ਮਾਡਲ ਹੈ, ਕਾਪੀ 2012 ਦੀ ਹੈ ਜੀ, ਮੋਗੇ ਦਾ ਓਰੀਜਨਲ ਨੰਬਰ ਹੈ ਜੀ, ਨੌਨ ਐਕਸੀਡੈਂਟ ਕਾਰ ਹੈ ਜੀ।
ਠੀਕ ਹੈ।
ਇਹ ਸਿਰਫ ਸਿਰਫ ਆਪਾਂ 2 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਡੀਜ਼ਲ ਆ ਪੈਟਰੋਲ?
ਡੀਜ਼ਲ ਜੀ, ਡੀਜ਼ਲ।
ਡੀਜ਼ਲ। ਕਿਹੜਾ ਵੇਰੀਐਂਟ ਕਿਹੜਾ?
ਇਹ LDI ਜੀ।
LDI। ਲਓ ਜੀ, ਕਰੋ ਚੈੱਕ। 2 ਲੱਖ ਦੀ ਬਾਈ ਡੀਜ਼ਲ ਵਾਲੀ ਰਿਟਸ ਗੱਡੀ ਮਿਲ ਜੂਗੀ। ਜਿਹੜੇ ਬਾਈ ਨੂੰ ਚਾਹੀਦੀ ਆ, ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਅੱਗੇ ਆ ਗਈ ਬਾਈ ਗੱਡੀ i10।
i10। ਇਹ 2010 ਮਾਡਲ ਹੈ ਜੀ। ਇਹਦੇ ਇਕੱਲੇ ਬੰਪਰ ਪੇਂਟ ਆ, ਬਾਕੀ ਕਿਤੋਂ ਵੀ ਪੇਂਟ ਨਹੀਂ ਹੈਗੀ ਜੀ ਕਾਰ। ਫਸਟ ਓਨਰ ਦੀ ਕਾਰ ਹੈ ਜੀ। ਬਿਲਕੁਲ ਸਾਫ਼। ਇਹ ਸਿਰਫ ਸਿਰਫ ਆਪਾਂ 1 ਲੱਖ ਤੇ 70,000 ਰੁਪਏ ਦੀ ਗੱਡੀ ਦੇ ਦਾਂਗੇ ਜੀ, NOC ਦੇ ਨਾਲ।
1,70,000 ਦੀ NOC ਦੇ ਨਾਲ ਗੱਡੀ ਮਿਲ ਜੂ ਬਾਈ।
ਜੇ ਚੰਡੀਗੜ੍ਹ ਕੋਈ ਰਹਿੰਦਾ ਤੇ ਚੰਡੀਗੜ੍ਹ ਦੇ ਦਾਂਗੇ ਉਹਨੂੰ, 5000 ਹੋਰ ਘਟਾ ਦਾਂਗੇ, ਇੱਕ 65 ਦੀ ਦੇ ਦਾਂਗੇ ਜੀ।
ਠੀਕ ਹੈ, ਉਹ ਚੰਡੀਗੜ੍ਹ ਸਿੱਧੀ ਨਾ ਹੋ ਜੂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਵੈਗਨਾਰ।
2011 ਮਾਡਲ ਦਾ, ਨਵੀਂ ਸ਼ੇਪ ਦੀ ਹੈ ਜੀ ਇਹ। ਬਿਲਕੁਲ ਸਾਫ਼ ਕਾਰ ਹੈ ਜੀ। ਇਹ 1 ਲੱਖ ਤੇ 60,000 ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ।
1,60,000 ਦੀ ਵੈਗਨਾਰ।
ਜੀ।
ਠੀਕ ਹੈ ਵੀਰੇ। ਲਓ ਜੀ, ਕਰੋ ਕੰਡੀਸ਼ਨ ਚੈੱਕ। ਸਾਫ ਸੁਥਰੀ ਕੰਡੀਸ਼ਨ ਆ ਗੱਡੀ ਦੀ ਤੇ ਘੱਟ ਰੇਟ ਦੇ ਵਿੱਚ ਗੱਡੀਆਂ ਨੇ ਵੀਰੇ। ਜਿਹੜੇ ਬਾਈ ਨੂੰ ਚਾਹੀਦੀ ਆ, ਕਰ ਲਓ ਕਾਲ। ਅੱਗੇ ਆ ਗਈ ਗੱਡੀ ਆਰਟਿਗਾ।
ਆਰਟਿਗਾ ਜੀ। ਇਹ ZDI plus ਆ, 17 ਮਾਡਲ ਹੈ ਜੀ, ਸੈਕਿੰਡ ਓਨਰ ਆ। ਇਹ ਵੀ ਟੋਟਲ ਓਰੀਜਨਲ ਪੇਂਟ ਆ, ਕਿਤੋਂ ਵੀ ਪੇਂਟ ਹੈ ਨਹੀਂ।
ZDI plus, ਸਾਰਿਆਂ ਨਾਲੋਂ ਟੌਪ ਮਾਡਲ।
ਬਿਲਕੁਲ ਜੀ।
ਡੀਜ਼ਲ।
ਪੁਸ਼ ਬਟਨ ਸਟਾਰਟ ਵਾਲੀ ਜੀ।
ਲਓ ਜੀ, ਆਰਟਿਗਾ ਚਾਹੀਦੀ ਹੈ ਜਿਹੜੇ ਬਾਈ ਨੂੰ ਡੀਜ਼ਲ ਵਾਲੀ ਟੌਪ ਮਾਡਲ, ਤਾਂ ਗੱਡੀ ਤੁਹਾਡੇ ਵਾਸਤੇ ਲੈ ਆਏ।
ਪੂਰੀ ਡਿਮਾਂਡ ਰਹਿੰਦੀ ਹੈ ਕਾਰ ਦੀ।
ਹਾਂ, 7 ਸੀਟਰ ਕਾਰ ਹੈ। ਕਿੰਨਾ ਰੇਟ ਕਿਹਾ ਵੀਰੇ ਦਾ?
ਇਹ ਡਿਮਾਂਡ ਤੇ ਇਹਦੀ 7 ਲੱਖ ਦੀ ਹੈ ਜੀ, ਆਪਾਂ 6 ਲੱਖ ਤੇ 75,000 ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ।
6,75,000 ਦੀ। ਲੋਨ ਕਿੰਨੇ ਦਾ ਹੋ ਜਾਊਗਾ?
ਇਹ ਤੇ ਲੋਨ 5.5 ਲੱਖ ਦਾ ਲੋਨ ਵੀ ਹੋ ਜਾਊਗਾ ਜੀ।
5.5 ਲੱਖ ਦਾ ਲੋਨ ਹੋ ਜੂ ਬਾਈ ਜੀ ਗੱਡੀ ਤੇ। ਜਿਹੜੇ ਵੀਰ ਨੂੰ ਚਾਹੀਦੀ ਆ, ਛੋਟੀ ਜੀ ਡਾਊਨ ਪੇਮੈਂਟ ਲੈ ਕੇ ਆਉਣੀ ਆ, ਬਾਕੀ ਸਾਰਾ ਲੋਨ ਕਰਾ ਦੇਣਗੇ Amrit car bazar moga. ਨਿਸ਼ਾਨ ਦੀ ਸਣੀ ਕਾਰ, ਦੱਸਿਓ ਵੀਰੇ।
2017 ਮਾਡਲ ਆ, ਫਸਟ ਓਨਰ ਹੈ ਜੀ, 45,000 ਚੱਲੀ ਹੈ ਸਿਰਫ ਕਾਰ ਇਹ।
45,000?
ਬਿਲਕੁਲ ਜੀ, ਬਿਲਕੁਲ, ਸਿਰਫ 45,000, ਫਸਟ ਓਨਰ ਦੀ ਕਾਰ ਹੈ ਜੀ।
ਅੰਦਰੋਂ ਕੰਡੀਸ਼ਨ ਬਾਈ ਚੈੱਕ ਕਰਾ ਦਿੰਦੇ ਆ। ਸ਼ੀਸ਼ਾ ਲੌਕ ਆ ਗੱਡੀ, ਅੰਦਰੋਂ ਆਹ ਦਿਖਾ ਦੇ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਨੂੰ, ਸਾਫ ਸੁਥਰੀ ਗੱਡੀ ਹੈ। ਮਾਡਲ ਕਿੰਨਾ ਕਿਹਾ?
2017।
2017 ਮਾਡਲ, ਡੀਜ਼ਲ ਦੀ ਹੈ ਨਾ ਵੀਰੇ?
ਡੀਜ਼ਲ ਦੀ, ਬਿਲਕੁਲ।
ਤੇ ਰੇਟ ਗੱਡੀ ਦਾ?
ਇਹ 3.25 ਲੱਖ ਰੁਪਏ ਡਿਮਾਂਡ ਆ, 3,10,000 ਦੀ ਗੱਡੀ ਦੇ ਦਾਂਗੇ ਤੁਹਾਨੂੰ।
3,10,000 ਦੀ। ਲੋਨ ਹੋ ਜਾਊਗਾ ਇਹਦੇ ਤੇ?
ਲੋਨ ਹੋ ਜਾਊਗਾ, 2.5 ਤੋਂ 2.75 ਲੱਖ ਦਾ ਲੋਨ ਵੀ ਕਰਾ ਦਾਂਗੇ। 25 ਦੀ ਐਵਰੇਜ ਹੈ ਕਾਰ ਦੀ, 25 ਦੀ।
ਕੀ ਬਾਤ ਹੈ।
ਐਵਰੇਜ ਬਹੁਤ
ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਇਹਦੀ?
ਸਰ, ਸਿਰਫ 75,000।
75,000 ਰੁਪਇਆ ਲੈ ਆਇਓ ਬਾਈ ਜੀ, ਬਾਕੀ ਸਾਰਾ ਲੋਨ ਹੋ ਜੂ ਗੱਡੀ ਤੇ। ਚੰਗੀ ਐਵਰੇਜ ਆ, ਨਿਸ਼ਾਨ ਦੀ ਸਨੀ, ਉਦਾਂ ਵੀ ਲੋਹਾ ਵੀ ਤਾਕੜਾ, ਇੰਜਨ ਦਾ ਤਾਕੜਾ ਹੈਗਾ ਹੀ ਆ।
ਹੈਗਾ ਹੀ ਹੈਗਾ ਜੀ।
ਤੇ ਗੱਡੀ ਅੱਗੇ ਆ ਗਈ ਬਾਈ ਡਿਜ਼ਾਇਰ।
ਇਹ VXI 2014 model ਹੈ ਜੀ, ਸੈਕਿੰਡ ਓਨਰ ਦੀ ਕਾਰ ਹੈ। ਇਹ 80,000 ਚੱਲੀ ਸਿਰਫ ਕਾਰ, ਟੋਟਲ ਓਰੀਜਨਲ ਕਾਰ ਹੈ ਇਹ ਵੀ, ਨਾਨ ਐਕਸੀਡੈਂਟ। ਤੇ ਇਹਦੀ ਡਿਮਾਂਡ ਹੈਗੀ ਹੈ ਜੀ 4 ਲੱਖ ਰੁਪਏ, 3,75,000 ਰੁਪਏ ਦੀ ਆਪਾਂ 14 ਮਾਡਲ ਡਿਜ਼ਾਇਰ ਦੇ ਦਾਂਗੇ ਤੁਹਾਨੂੰ।
3 ਲੱਖ 75,000 ਦੀ।
75,000। ਜੀ।
ਠੀਕ ਹੈ ਵੀਰੇ, ਤੇ ਇਹਦੇ ਤੇ ਲੋਨ ਹੋ ਜੂ 3 ਲੱਖ ਦਾ?
ਬਿਲਕੁਲ ਜੀ, 3 ਲੱਖ।
75,000 ਲਿਆਓ ਬਾਈ ਜੀ, 75,000 ਦੇ ਵਿੱਚ ਤੁਹਾਨੂੰ ਮਾਡਲ ਆਹ ਕੀ ਕਹਿੰਦਾ 2014 ਮਾਡਲ ਦੇ ਮਾਲਕ ਬਣਾ ਦਾਂਗੇ। ਠੀਕ ਹੈ ਵੀਰੇ, ਤੇ ਅੱਗੇ ਆ ਗਈ ਗੱਡੀ ਸਵਿਫਟ, ਤੇ ਮਾਡਲ ਕੀ ਆ?
ਸਵਿਫਟ। 2010 ਮਾਡਲ ਹੈ, VDI ਹੈ ਇਹ, 82,000 ਵਿਦ ਰਿਕਾਰਡ ਨਾਲ ਚੱਲੀ ਹੈ ਜੀ। Second owner, total original car ਹੈ ਵੀ ਗੱਡੀ, ਕਿਤੋਂ ਵੀ ਪੇਂਟ ਹੈ ਨਹੀਂ ਜੀ।
ਪਾਸਿੰਗ ਪਈ ਹੈ ਇਹਦੀ?
ਪਾਸਿੰਗ ਇਹਦੀ ਪਈ ਹੈ ਜੀ 4-5 ਮਹੀਨਿਆਂ ਦੀ ਜੀ।
ਠੀਕ ਹੈ, ਦਿਖਾ ਦੇ ਬਈ ਅੰਦਰੋਂ ਸ਼ੀਸ਼ੇ ਥਾਣੀ। ਤੇ ਰੇਟ ਗੱਡੀ ਦਾ?
ਇਹ ਸਿਰਫ ਆਪਾਂ 2,45,000 ਦੀ ਗੱਡੀ ਦੇ ਦਾਂਗੇ ਜੀ।
2,45,000 ਦੀ।
ਜੀ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਬਾਈ ਜੀ ਰਿਟਜ਼ ਕਾਰ।
ਰਿਟਜ਼। 2015 ਮਾਡਲ ਹੈ ਜੀ, VDI ਹੈ, ਫਸਟ ਓਨਰ ਕਾਰ ਹੈ ਜੀ।
ਠੀਕ ਹੈ।
ਇਹਦੀ ਡਿਮਾਂਡ ਹੈਗੀ ਹੈ ਜੀ 3,10,000 ਰੁਪਈਆ, 290 ਦੀ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ।
VDI diesel ਦੀ ਕਾਰ ਆ ਬਾਈ, 15 ਮਾਡਲ, 2 ਲੱਖ 90,000 ਦੀ।
90,000। 2.25 ਲੱਖ ਦਾ ਜਿਹੜਾ ਲੋਨ ਵੀ ਹੋ ਜਾਊਗਾ ਜੀ।
2.25 ਦਾ ਲੋਨ ਹੋ ਜੂ ਬਾਈ, ਪਿੱਛੇ ਰਹਿ ਗਿਆ 65,000 ਰੁਪਈਆ ਜਿਹੜਾ ਤੁਸੀਂ ਡਾਊਨ ਪੇਮੈਂਟ ਦਾ ਲੈ ਕੇ ਆਉਣਾ।
ਬਿਲਕੁਲ।
ਤੇ ਅੱਗੇ ਬਾਈ ਗੱਡੀ ਤੁਹਾਨੂੰ ਦਿਖਾਉਣੀ ਆ, ਮੋਸਟ ਡਿਮਾਂਡਿੰਗ ਆ ਜਿਹੜੀ ਸਫਾਰੀ, ਪਿਛਲੀ ਵੀਡੀਓ 'ਚ ਵੀ ਸੀ, ਉਹ ਵਿਕ ਗਈ ਆ। ਤੇ ਇੱਕ ਹੋਰ ਪ੍ਰੋਡਕਟ ਲਿਆਂਦਾ ਸਫਾਰੀ, ਇਹ ਹਜੇ ਲਿਆ ਕੇ ਹੁਣੀ ਖੜਾਈ ਆ, ਤਾਂ ਕਰਕੇ ਗੱਡੀ ਥੋੜੀ ਗੰਦੀ ਆ। ਬਾਬੇ ਨੂੰ ਲਾਇਆ ਸੀਗਾ ਕੱਪੜਾ ਫੇਰਨ ਲੈ, ਬਾਬਾ ਬਸ ਕਰ ਹੁਣ ਰਹਿਣ ਦੇ, ਹੁਣ ਮਿੱਤਰਾਂ ਨੂੰ ਦਿਖਾ ਦਈਏ ਗੱਡੀ। ਸਾਫ਼ ਤਾਂ ਉਦੋਂ ਹੀ ਕਰਾਂਗੇ ਜਿੱਦਣ ਕੋਈ ਲੈਣ ਆਊਗਾ, ਹਨਾ ਵੀਰੇ?
ਜੀ ਜੀ ਜੀ।
ਤੇ ਦੱਸਿਓ ਵੀਰੇ ਫਿਰ ਇਹਦੇ ਬਾਰੇ।
2012 ਮਾਡਲ ਆ, ਸੈਕਿੰਡ ਓਨਰ ਹੈ ਜੀ। ਇਹ ਹਜੇ ਕੱਲ ਲੈ ਕੇ ਆਏ ਆ, ਉਵੇਂ ਤਿਆਰ ਨਹੀਂ ਹੈਗੀ। ਇਹ ਸਿਰਫ 2,45,000 ਦੀ ਦੇ ਦਾਂਗੇ, 12 ਮਾਡਲ ਸਵਿਫਟ, ਦੂਜੀ ਸਫਾਰੀ।
2,45,000 ਬਾਈ, ਵਿੱਚੋਂ ਇਹਦੇ ਚੋਂ ਮਾਣ ਤਾਣ ਥੋੜਾ ਜ਼ਰੂਰ ਕੀਤਾ ਜਾਊਗਾ। ਕੰਡੀਸ਼ਨ ਬਾਈ ਪੂਰੀ ਚੰਗੀ ਗੱਡੀ ਹੈ।
ਟਾਇਰ ਯੋਕੋਹਾਮਾ ਦੇ ਨਵਿਆਂ ਵਰਗੇ ਲੱਗੇ ਨੇ। ਨਾਨ ਐਕਸੀਡੈਂਟ ਕਾਰ ਹੈ ਜੀ।
ਲਓ ਜੀ, ਸਫਾਰੀ ਬਾਈ ਬਹੁਤ ਘੱਟ ਮਿਲਦੀਆਂ ਨੇਗੀਆਂ ਚੰਗੀ ਕੰਡੀਸ਼ਨ ਦੇ ਵਿੱਚ। ਪਿੱਛੋਂ ਵੀ ਦਿਖਾ ਦੀ ਮਿੱਤਰਾ, ਤੇ ਟਾਇਰਾਂ ਤੇ ਵੀ ਝਾਤੀ ਮਰਵਾ ਦੀ ਇੱਕ ਵਾਰੀ।
2,45,000 ਡਿਮਾਂਡ ਕੀਤੀ ਆ ਬਾਈ ਨੇ, ਮਾਣ ਤਾਨ ਇਹਦੇ ਚ ਹੋ ਜਾਊਗਾ ਥੋੜਾ ਥੋੜਾ ਬਹੁਤ। ਤੇ ਸਫਾਰੀ ਬਾਈ ਘੈਂਟ ਗੱਡੀ ਆ, ਅਲਾਏ ਅਲੂਏ ਥੋੜੇ ਗੰਦੇ ਹੋਏ ਪਏ ਨੇ, ਪਰ ਜਦੋਂ ਹੱਥ ਪੈ ਗਿਆ ਫਿਰ ਤਾਂ ਐ ਲਿਸ਼ਕ ਜਾਣੀ ਹੈ ਗੱਡੀ ਇਹ।
ਬਿਲਕੁਲ।
ਤੇ ਬਾਈ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਜੋ ਵੀ ਗੱਡੀ ਪਸੰਦ ਆਉਂਦੀ ਆ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿਹੜੀ ਗੱਡੀ ਪਸੰਦ ਆਈ ਆ ਤੇ ਰੇਟ ਕਿੱਦਾਂ ਦੇ ਲੱਗੇ, ਠੀਕ ਹੈ ਨਾ? ਤੇ ਗੱਡੀ ਇਹ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤੇ ਨੇ, ਬਾਈ ਉਹਨਾਂ ਨਾਲ ਗੱਲਬਾਤ ਕਰਕੇ ਡੀਲ ਫਾਈਨਲ ਕਰ ਲਿਓ। ਆਉਣਾ ਬਾਈ ਤੁਸੀਂ Amrit car bazar moga ਸ਼ਹਿਰ, ਤੇ ਐਡਰੈਸ ਇੱਕ ਵਾਰ ਬਾਈ ਦੱਸੂਗਾ ਵੀ ਕਿੱਥੇ ਜੇ ਪੈਂਦਾ ਆਪਣਾ।
ਇਹ ਆਪਣਾ ਮੋਗੇ ਹੈ ਜੀ, ਬੁੱਗੀਪੁਰਾ ਚੌਂਕ ਤੋਂ ਜਦੋਂ ਆਪਾਂ ਬਰਨਾਲੇ ਵੱਲ ਨੂੰ ਜਾਂਦੇ ਆ ਜੀ, ਉੱਥੇ ਹੈ ਜੀ। ਬੁੱਗੀਪੁਰਾ ਚੌਂਕ ਤੋਂ 1 ਕਿਲੋਮੀਟਰ ਬਰਨਾਲੇ ਹਾਈਵੇ ਦੇ ਉੱਪਰ ਜਾਂਦੇ, ਮੇਨ ਹਾਈਵੇ ਦੇ ਉੱਪਰ।
ਠੀਕ ਆ। ਆ ਮੈਨੂੰ ਲੱਗਦਾ ਪਿਛਲੇ ਪਾਸੇ ਪਿੰਡ ਆ ਜਾਂਦਾ ਬੁੱਗੀਪੁਰਾ।
ਹਾਂਜੀ, ਪਿਛਲੇ ਪਾਸੇ ਪਿੰਡ ਆ ਗਿਆ ਬੁੱਗੀਪੁਰਾ।
ਬੁੱਗੀਪੁਰਾ ਪਿੰਡ ਆ ਜਾਂਦਾ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਦੱਬ ਕੇ। ਸਤਿ ਸ੍ਰੀ ਅਕਾਲ ਜੀ।